ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਖੁਸ਼ ਹੋਵੋਗੇ ਆਪੋ ਆਪਣੇ ਘਰਾਂ ਦੇ ਵਿੱਚ। ਅੱਜ ਪਹੁੰਚ ਚੁੱਕੇ ਹਾਂ ਅਸੀਂ ਗੁਰਦੁਆਰਾ ਤਪ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਗੋਖੇ ਦੀ ਛੱਪੜੀ, ਪਿੰਡ ਰਾਮਪੁਰ। ਇਹ ਹੈ ਜੀ ਗੁਰਦੁਆਰੇ ਦੀ ਬਹੁਤ ਸੋਹਣੀ ਇਮਾਰਤ। ਆ ਲੰਗਰ ਹਾਲ ਜੀ, ਆ ਸੇਵਾਦਾਰ।
ਰਵੀ, ਇੱਧਰ ਦੇਖੀ।
ਆ ਸਾਡੇ ਸੇਵਾਦਾਰ ਭਰਾ ਬਹੁਤ ਹੀ ਸੇਵਾ ਕਰਦੇ ਨੇ। ਆ ਸਾਡੇ ਸੇਵਾਦਾਰ ਵੀਰ ਬਹੁਤ ਹੀ ਸੇਵਾ ਕਰਦੇ ਨੇ। ਇਹ ਹਰੇਕ ਐਤਵਾਰ ਨੂੰ ਇੱਥੇ ਬਹੁਤ ਹੀ ਸੇਵਾ ਕਰਦੇ ਨੇ।
ਬਲੌਗਰ, ਬਲੌਗਰ ਆ ਤੇਰਾ ਚੈਨਲ ਸਬਸਕ੍ਰਾਈਬ ਕਰਤਾ।
ਆ ਲਓ ਜੀ, ਆ ਲੰਗਰ ਤਿਆਰ ਹੋ ਰਿਹਾ ਤਾਂ। ਵਾਹਿਗੁਰੂ ਵਾਹਿਗੁਰੂ, ਸਤਨਾਮ ਸਤ ਸੱਚੇ ਪਾਤਸ਼ਾਹ।